ਦੱਸ ਦਈਏ ਕਿ ਇੱਕ ਵਾਰ ਫਿਰ ਤੋਂ ਧੱਕ ਪਾਉਣ ਆ ਰਿਹਾ ਹੈ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦਾ ਆਪਣੇ ਜਿਗਰੀ ਯਾਰ Sunny Malton ਦੇ ਨਾਲ ਗੀਤ। ਤਾਂ ਦੱਸ ਦਈਏ ਕਿ Sunny Malton ਦੇ ਨਾਲ ਸਿੱਧੂ ਮੂਸੇਵਾਲਾ ਦੇ ਪਹਿਲਾਂ ਵੀ ਕਈ ਗੀਤ ਆ ਚੁੱਕੇ ਨੇ। ਕਈ ਵਾਰ ਆਪਣੇ ਜਿਗਰੀ ਯਾਰ ਨੂੰ ਇਨਸਾਫ ਦਿਵਾਉਣ ਦੇ ਲਈ ਸਨੀ ਪੋਸਟਾਂ ਵੀ ਪਾ ਚੁੱਕਿਆ ਹੈ, ਪਰ ਹੁਣ ਇੱਕ ਨਵੇਂ ਗਾਣੇ ਦੇ ਨਾਲ ਧੱਕ ਪਾਉਣ ਆ ਰਿਹਾ ਹੈ ਔਰ ਗਾਣੇ ਦਾ ਨਾਮ ਔਰ ਅਫੀਸ਼ੀਅਲ ਪੋਸਟਰ Sunny Malton ਦੇ ਵੱਲੋਂ ਆਪਣੇ ਅਫੀਸ਼ੀਅਲ ਅਕਾਊਂਟ ਦੇ ਉੱਤੇ ਸਾਂਝਾ ਕੀਤਾ ਗਿਆ। ਤਾਂ ਦੱਸ ਦਈਏ ਕਿ ਕਮੈਂਟ ਬਾਕਸ ਜਿਹੜਾ ਹੈ ਉਹ ਜ਼ਰੂਰ ਸਿੱਧੂ ਮੂਸੇਵਾਲਾ ਦੇ ਅਫੀਸ਼ੀਅਲ ਪੇਜ ਦਾ ਵੀ ਭਰ ਚੁੱਕਿਆ ਹੈ, ਜਿੱਥੇ ਹੈ ਕੋਈ ਹੋਰ ਹਾਲੇ ਮੁੱਕਿਆ ਨਹੀਂ, ਅਜਿਹੇ ਕਮੈਂਟ ਫੈਨਸ ਦੇ ਵੱਲੋਂ ਕੀਤੇ ਜਾ ਰਹੇ ਨੇ। ਤਾਂ ਸੰਦੀਪ, ਜਿਸ ਤਰੀਕੇ ਦੇ ਨਾਲ ਮੁੜ ਤੋਂ Sunny Malton ਤੇ ਸਿੱਧੂ ਮੂਸੇਵਾਲਾ ਦੀ ਜੋੜੀ ਧੱਕ ਪਾਉਣ ਆ ਰਹੀ ਹੈ ਔਰ ਇਸ ਗਾਣੇ ਨੂੰ, ਇਸ ਪੋਸਟਰ ਨੂੰ ਲੈ ਕੇ ਕੀ ਕੁਝ ਹੈ ਜਾਣਕਾਰੀ ਹੈ ਔਰ ਕੀ ਕੁਝ ਦਰਸ਼ਕ ਇਸ ਵਕਤ ਸੋਚ ਰਹੇ ਨੇ, ਉਹ ਜ਼ਰੂਰ ਸਾਂਝਾ ਕਰੋ।
ਸਭ ਤੋਂ ਵੱਡੀ ਗੱਲ ਇਹ ਹੈ ਕਿ ਤੂਫਾਨ ਉੱਠ ਪਿਆ ਬਿਲਕੁਲ, ਕਿਉਂਕਿ ਸਿੱਧੂ ਮੂਸੇਵਾਲਾ ਦੇ ਫੈਨਸ ਦੇ ਮਨ ਦੇ ਵਿੱਚ ਤੜਥੱਲੀ ਮੱਚੀ ਹੋਈ ਸੀ ਕਿ ਕਦੋਂ ਸਿੱਧੂ ਮੂਸੇਵਾਲੇ ਦੀ ਆਵਾਜ਼ ਉਹਨਾਂ ਦੇ ਕੰਨਾਂ ਦੇ ਵਿੱਚ ਪਊਗੀ। ਪਰ ਹੁਣ ਉਹਨਾਂ ਦੇ ਕੰਨਾਂ ਦੇ ਪਰਦੇ ਖੁੱਲਣ ਵਾਲੇ ਨੇ, ਕਿਉਂਕਿ ਉਹਨਾਂ ਦੇ ਸਭ ਤੋਂ ਚਹੇਤਾ ਕਲਾਕਾਰ ਟਿੱਬਿਆਂ ਦਾ ਪੁੱਤ ਸਿੱਧੂ ਮੂਸੇਵਾਲਾ ਇੱਕ ਵਾਰ ਫਿਰ ਧੱਕ ਪਾਉਣ ਵਾਲੇ। ਦੱਸਦੀ ਕਿ Sunny Malton ਨੇ ਕੁਝ ਸਮਾਂ ਪਹਿਲਾਂ ਇੱਕ ਪੋਸਟ ਪਾਈ ਸੀ ਅਤੇ ਜਿਸ ਦੇ ਵਿੱਚ ਉਹਨਾਂ ਨੇ ਸਕੇਰੀ ਆਰਸ ਲਿਖ ਕੇ ਪਾਇਆ ਸੀਗਾ ਤੇ ਨਾਲ ਹੀ ਉਹਨਾਂ ਨੇ ਜਿਹੜਾ ਬਰੈਂਪਟਨ ਅਤੇ ਮਾਨਸਾ ਦਾ ਜਿਹੜਾ ਤਾਪਮਾਨ ਦੀ ਫੋਟੋ ਦਿਖਾਈ ਸੀ ਤੇ ਨਾਲ ਹੀ ਲਿਖਿਆ ਸੀ ਕਿ 1 ਲੱਖ ਕਮੈਂਟ ਕਰੋ ਤਾਂ ਪੋਸਟਰ ਵੀ ਪਾ ਦੇਵਾਂਗੇ। ਤਾਂ ਫੈਨਸ ਨੇ ਧੜਾਧੜ ਕਮੈਂਟ ਕੀਤੇ ਨੇ ਤੇ 1 ਲੱਖ ਕਮੈਂਟ ਹੋਣ ਤੋਂ ਬਾਅਦ Sunny Malton ਨੇ ਜਿਹੜਾ ਪੋਸਟਰ ਸ਼ੇਅਰ ਕਰ ਦਿੱਤਾ, ਕਿਉਂਕਿ ਇਹ ਉਹੀ Sunny Malton ਆ ਜਿਸ ਦੇ ਨਾਲ ਸਿੱਧੂ ਮੂਸੇਵਾਲਾ ਆਪਣਾ ਕੈਰੀਅਰ ਆ ਜਿਹੜਾ ਕੈਨੇਡਾ ਦੇ ਵਿੱਚ ਸ਼ੁਰੂ ਕਰਦੇ ਨੇ ਤੇ ਉਸ ਤੋਂ ਬਾਅਦ ਇਹ ਜੋੜੀ ਆ ਜਿਹੜੀ ਬਿਗ ਬਰਡ Sunny Malton Sidhu Moosewala, ਤਾਂ ਇਹਨਾਂ ਤਿੰਨਾਂ ਨੇ ਐਸਾ ਕਮਾਲ ਕੀਤਾ ਕਿ ਦੁਨੀਆ ਹਿਲਾ ਕੇ ਰੱਖ ਦਿੱਤੀ ਸੀ। ਤਾਂ ਉਸ ਦੇ ਬੈਕ ਟੂ ਬੈਕ ਇਹਨਾਂ ਦੇ ਇੰਸਟਾ ਜੱਟ ਹੋਵੇ ਚਾਹੇ ਨੈਵਰ ਫੋਲਡ ਗਾਣਾ ਹੋਵੇ, ਦੱਸੀ ਕਿ ਵਿੱਚ ਵਿੱਚ ਇਹਨਾਂ ਦੇ ਰਿਸ਼ਤਿਆਂ ਦੇ ਵਿੱਚ ਕੁਝ ਖਟਾਸ ਵੀ ਆਈ, ਪਰ ਸਿੱਧੂ ਮੂਸੇਵਾਲਾ ਅਤੇ Sunny Malton ਦੇ ਰਿਸ਼ਤੇ ਮੁੜ ਕੇ ਮਜ਼ਬੂਤ ਹੋ ਗਏ ਤੇ ਜਿਸ ਤੋਂ ਬਾਅਦ Sunny Malton ਤੇ ਸਿੱਧੂ ਮੂਸੇਵਾਲਾ ਦੁਬਾਰਾ ਇੱਕ ਦੂਜੇ ਦੇ ਸੰਪਰਕ ਦੇ ਵਿੱਚ ਆਏ ਤੇ ਲਗਾਤਾਰ ਕੰਮ ਕਰਨਾ ਸ਼ੁਰੂ ਕੀਤਾ। ਉਸ ਤੋਂ ਬਾਅਦ ਨੈਵਰ ਫੋਲਡ ਵਰਗੇ ਗਾਣੇ ਜਾਂ ਲਾਸਟ ਦੇ ਵਿੱਚ ਗੱਲ ਕਰੀ ਤਾਂ ਆਖਰਲੇ ਸਮੇਂ ਦੇ ਵਿੱਚ ਜਦੋਂ ਸਿੱਧੂ ਮੂਸੇਵਾਲਾ ਚੋਣਾਂ ਦੇ ਵਿੱਚ ਹਾਰ ਜਾਂਦੇ ਨੇ ਤਾਂ ਉਸ ਤੋਂ ਬਾਅਦ ਉਹਨਾਂ ਦਾ ਸਕੈਪ ਗੋਟ ਗਾਣਾ ਵੀ ਆਉਂਦਾ, ਉਹਦੇ ਵਿੱਚ ਵੀ Sunny Malton ਹੁੰਦੇ ਨੇ। ਲੈਵਲ ਗੀਤ ਆ ਜਿਹੜਾ, ਉਸ ਦੇ ਵਿੱਚ ਵੀ Sunny Malton। ਇਸ ਤਰ੍ਹਾਂ ਵੱਡੇ ਵੱਡੇ ਪ੍ਰੋਜੈਕਟ ਨੇ ਤਾਂ ਉਹਨਾਂ ਦੇ ਵਿੱਚ Sunny Malton ਦੀ ਜਿਹੜੀ ਸ਼ਮੂਲੀਅਤ ਆ ਰਹੀ ਹੈ। ਪ੍ਰਿਯੰਕਾ,
ਜਿਸ ਤਰੀਕੇ ਦੇ ਨਾਲ ਸੰਦੀਪ ਪਹਿਲਾਂ ਬਰੈਂਪਟਨ ਦੇ ਮੌਸਮ ਦਾ ਹਾਲ ਦੱਸਿਆ ਗਿਆ ਔਰ ਫਿਰ ਉਸ ਤੋਂ ਬਾਅਦ ਮਾਨਸਾ ਦੇ ਮੌਸਮ ਦਾ ਹਾਲ ਦੱਸਿਆ ਗਿਆ, ਤਾਂ ਇਸ ਤਰੀਕੇ ਨਾਲ ਜਿਵੇਂ ਥੰਡਰ ਸਟਾਰਮ ਦੱਸਿਆ ਗਿਆ ਕਿ ਬਿਜਲੀਆਂ ਗੜਕਣ ਵਾਲੀਆਂ ਨੇ, ਬਿਜਲੀਆਂ ਡਿੱਗਣ ਵਾਲੀਆਂ ਨੇ ਔਰ ਸ਼ਾਇਦ ਲੰਬੇ ਸਮੇਂ ਤੋਂ ਫੈਨਸ ਉਡੀਕ ਕਰ ਰਹੇ ਸੀ ਇਸ ਦਿਨ ਦੀ। ਔਰ ਜਿਸ ਤਰੀਕੇ ਦੇ ਨਾਲ ਪੋਸਟਰ ਹੈ, ਇਹ ਜ਼ਰੂਰ ਅੰਦਾਜ਼ੇ ਲਗਾਏ ਜਾ ਰਹੇ ਨੇ ਕਿ 10 ਅਪ੍ਰੈਲ ਨੂੰ ਇਹ ਗਾਣਾ ਆਏਗਾ ਔਰ ਗਾਣੇ ਦੇ ਵਿੱਚ ਕੀ ਕੁਝ ਹੋਏਗਾ, ਕਿਉਂਕਿ ਅਸੀਂ ਬਹੁਤ ਵਾਰ ਦੇਖਿਆ ਸਿੱਧੂ ਮੂਸੇਵਾਲਾ ਆਪਣੇ ਬਹੁਤ ਸਾਰੇ ਗਾਣਿਆਂ ਦੇ ਵਿੱਚ ਅਜਿਹੀਆਂ ਗੱਲਾਂ ਵੀ ਲਿਖੀਆਂ ਜੋ ਉਹਦੀ ਮੌਤ ਤੋਂ ਪਹਿਲਾਂ ਜਾਂ ਬਾਅਦ ਸੱਚ ਵੀ ਸਾਬਿਤ ਹੋਈਆਂ। ਬਹੁਤ ਸਾਰੇ ਅਜਿਹੇ ਗਾਣੇ ਸ਼ਾਇਦ ਉਸਦੇ 30 ਤੋਂ 35 ਅਜਿਹੇ ਗਾਣੇ ਨੇ ਜਿਸ ਵਿੱਚ ਉਹ ਆਪਣੀ ਮੌਤ ਦਾ ਜ਼ਿਕਰ, ਮੇਰੀ ਮੌਤ ਕਿਵੇਂ ਹੋਏਗੀ ਔਰ ਕਿਸ ਤਰੀਕੇ ਦੇ ਨਾਲ ਵੈਰੀ ਜਿਹੜੇ ਨੇ ਉਹਦੇ ਅੱਗੇ ਪਿੱਛੇ ਘੁੰਮ ਰਹੇ ਨੇ ਔਰ ਕਿਵੇਂ ਪਲੈਨਿੰਗਾਂ ਬਣ ਰਹੀਆਂ ਨੇ। ਤਾਂ ਬਹੁਤ ਸਾਰੇ ਗਾਣਿਆਂ ਦੇ ਵਿੱਚੋਂ ਬਹੁਤ ਕੁਝ ਲਿਖ ਕੇ ਗਿਆ ਔਰ ਹੁਣ ਬਾਰੀ-ਬਾਰੀ ਸਿਰ ਉਹ ਗਾਣੇ ਫੈਨਸ ਦੇ ਅੱਗੇ ਆ ਰਹੇ ਨੇ ਔਰ ਫੈਨਸ ਦੇ ਵੱਲੋਂ ਬਾਖੂਬੀ ਤਰੀਕੇ ਦੇ ਨਾਲ ਉਹਨਾਂ ਗਾਣਿਆਂ ਨੂੰ ਵੀ ਪਿਆਰ ਦਿੱਤਾ ਜਾ ਰਿਹਾ। ਤਾਂ ਸੰਦੀਪ, ਅਸੀਂ ਇਹ ਵੀ ਚੀਜ਼ਾਂ ਦੇਖੀਆਂ ਕਿ ਜਦੋਂ ਮੌਤ ਤੋਂ ਬਾਅਦ ਵੀ ਸਿੱਧੂ ਮੂਸੇਵਾਲਾ ਦੇ ਕੁਝ ਗਾਣੇ ਰਿਲੀਜ਼ ਹੋਏ ਤਾਂ ਉਹਨਾਂ ਨੇ ਕਈ ਅਜਿਹੇ ਗਾਣੇ ਜਿਹੜੇ ਜਿਉਂਦੇ ਜੀ ਰਿਲੀਜ਼ ਹੋਏ ਸੀ ਉਹਨਾਂ ਤੱਕ ਦੇ ਵੀ ਰਿਕਾਰਡ ਤੋੜ ਦਿੱਤੇ, ਬਹੁਤ ਸਾਰੇ ਅਜਿਹੇ ਨਵੇਂ ਰਿਕਾਰਡ ਬਣਾਏ ਵੀ, ਚਾਹੇ ਬਿਲਬੋਰਡ ਦੀ ਗੱਲ ਕਰ ਲਈਏ ਜਾਂ ਫਿਰ ਹੋਰ ਜਿਹੜੇ ਮਿਊਜ਼ਿਕ ਐਪਸ ਨੇ ਉਹਨਾਂ ਦੀ ਗੱਲ ਕਰ ਲਈਏ, ਤਾਂ ਬਹੁਤ ਸਾਰੇ ਰਿਕਾਰਡ ਮੂਸੇਵਾਲਾ ਦੇ ਨਾਮ ਮੌਤ ਤੋਂ ਬਾਅਦ ਵੀ ਬੋਲਦੇ ਨੇ। ਤਾਂ ਕਿਸ ਤਰੀਕੇ ਦੇ ਨਾਲ ਇਸ ਸਭ ਨੂੰ ਦੇਖਦੇ ਹੋ ਜਾਂ ਜਿਸ ਤਰੀਕੇ ਦੇ ਨਾਲ ਹੁਣ Sunny Malton ਉਹਨਾਂ ਦੇ ਵੱਲੋਂ ਪੋਸਟਰ ਰਿਲੀਜ਼ ਕੀਤਾ ਗਿਆ ਹੈ, ਜੇਕਰ ਅਸੀਂ Sunny Malton ਦੀ ਸਟੋਰੀ ਦੇਖੀਏ ਤਾਂ ਸੰਦੀਪ, ਉਹ ਵੀ ਇੱਕ ਮੈਸੇਜ ਜ਼ਰੂਰ ਦਿੰਦੀ ਹੈ। ਉਸਨੇ ਸਟੋਰੀ ਦੇ ਵਿੱਚ ਇਹ ਜ਼ਰੂਰ ਲਿਖਿਆ ਹੈ, ਸਿੱਧੂ ਦੀ ਟੀਮ ਦਿਲ ਦਾ ਨਹੀਂ ਮਾੜਾ ਤੇ ਇੱਕ ਵਾਰੀ ਹੋਰ। ਮਤਲਬ ਕਿ ਜਿਸ ਤਰੀਕੇ ਦੇ ਨਾਲ ਉਹ ਫੈਨਸ ਦੇ ਅੰਦਰ ਉਮੀਦ ਜਗਾ ਰਹੇ ਨੇ ਕਿ ਇੱਕ ਵਾਰੀ ਫਿਰ ਆ ਰਹੇ ਹਾਂ, ਫੈਨਸ ਦੀ ਉਮੀਦਾਂ ਤੇ ਖਰੇ ਉਤਰਾਂਗੇ, ਧੱਕ ਪਾਵਾਂਗੇ, ਔਰ ਉਸ ਤਰੀਕੇ ਦੇ ਕਮੈਂਟਸ ਲੋਕਾਂ ਦੇ ਵੱਲੋਂ ਵੀ ਕੀਤੇ ਜਾ ਰਹੇ ਨੇ। ਔਰ ਜੇ ਤੁਸੀਂ ਉਹਨਾਂ ਦਾ ਕਮੈਂਟ ਬਾਕਸ ਖੋਲੋ ਤਾਂ ਸੰਦੀਪ, ਸ਼ਾਇਦ ਹੀ ਕੋਈ ਇੱਦਾਂ ਦਾ ਕਮੈਂਟ ਹੋਏਗਾ ਜਿਸ ਨੇ ਇਹ ਲਿਖਿਆ ਹੋਏਗਾ ਕਿ ਅਸੀਂ ਤਾਂ ਇੰਤਜ਼ਾਰ ਨਹੀਂ ਕਰ ਰਹੇ ਸੀ ਜਾਂ ਸਾਨੂੰ ਤਾਂ ਕੋਈ ਮਤਲਬ ਹੀ ਨਹੀਂ। ਹਰ ਕਿਸੇ ਦੇ ਵੱਲੋਂ ਐਕਸਾਈਟਮੈਂਟ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੀ ਜਾ ਰਹੀ ਹੈ ਸੰਦੀਪ।
ਬਿਲਕੁਲ, ਕਿਉਂਕਿ ਸਿੱਧੂ ਮੂਸੇਵਾਲਾ ਦੇ ਫੈਨਸ ਹਮੇਸ਼ਾ ਹੀ ਇਹ ਗੱਲ ਕਹਿੰਦੇ ਨੇ ਕਿ ਹਾਲੇ ਮੁੱਕਿਆ ਨਹੀਂ, ਤਾਂ ਬਿਲਕੁਲ ਸਿੱਧੂ ਮੂਸੇਵਾਲਾ ਹਾਲੇ ਮੁੱਕਿਆ ਨਹੀਂ, ਹਰ ਇੱਕ ਦੇ ਦਿਲ ਦੇ ਵਿੱਚ ਧੜਕ ਰਿਹਾ, ਚਾਹੇ ਉਹ ਪੰਜਾਬੀ ਹੈ, ਚਾਹੇ ਕੋਈ ਗੋਰੇ ਨੇ, ਚਾਹੇ ਹੋਰ ਨੇ, ਸਾਰਿਆਂ ਦੇ ਦਿਲ ਦੇ ਵਿੱਚ ਸਿੱਧੂ ਮੂਸੇਵਾਲਾ। ਪਰ ਦੱਸ ਦਈਏ ਕਿ ਫੈਨਸ ਦੇ ਲਈ ਸੰਡੇ ਬੜਾ ਸਰਪ੍ਰਾਈਜ਼ਿੰਗ ਜਿਹਾ ਹੀ ਰਹਿੰਦਾ, ਕਿਉਂਕਿ ਛੋਟੇ ਸਿੱਧੂ ਮੂਸੇਵਾਲਾ ਦੀ ਐਂਟਰੀ ਵੀ ਸੰਡੇ ਨੂੰ ਹੋਈ ਹੈ, ਤਾਂ ਹੁਣ ਵੀ ਜਿਹੜਾ ਪੋਸਟਰ ਆ ਨਵੇਂ ਗਾਣੇ ਦਾ, ਤਾਂ ਇਹ ਸਾਰੀਆਂ ਚੀਜ਼ਾਂ ਬਹੁਤ ਕੁਝ ਕਹਿੰਦੀਆਂ ਨੇ ਕਿ ਸਿੱਧੂ ਮੂਸੇਵਾਲਾ ਹਮੇਸ਼ਾ ਹੀ ਜਿਹੜਾ ਕੁਝ ਵੱਖਰਾ ਕਰਦੇ ਨੇ। ਖਾਸ ਗੱਲ ਇਹ ਹੈ ਕਿ ਇਸ ਵਾਰ ਤਾਂ Sunny Malton ਨੇ ਪੋਸਟਰ ਪਾ ਕੇ ਦੱਸ ਦਿੱਤਾ। ਮੇਰੇ ਖਿਆਲ ਜਦੋਂ ਪਿਛਲਾ ਗਾਣਾ ਆਇਆ ਉਦੋਂ ਤਾਂ ਸਿੱਧਾ ਫੈਨਸ ਨੂੰ ਸਰਪ੍ਰਾਈਜ਼ ਹੀ ਦਿੱਤਾ ਸੀ। ਤਾਂ ਵੱਡੀ ਗੱਲ ਇਹ ਆ ਕਿ Sunny Malton ਦੇ ਕੋਲੇ ਕਿਹਾ ਜਾ ਰਿਹਾ ਕਿ ਸਿੱਧੂ ਮੂਸੇਵਾਲਾ ਦੇ ਕਾਫੀ ਗੀਤ ਨੇ ਜਿਹੜੇ ਕਈ ਵਾਰੀ ਲੀਕ ਵੀ ਹੋਏ ਨੇ, ਉਹਨਾਂ ਦੇ ਹੋਰ ਵੀ 5-7 ਗਾਣੇ ਨੇ ਜਿਹੜੇ Sunny Malton ਨੇ ਆਪਣੇ ਕੋਲੇ ਸੰਭਾਲ ਕੇ ਰੱਖੇ ਨੇ। ਉਮੀਦ ਕੀਤੀ ਜਾ ਰਹੀ ਹੈ ਕਿ ਇਹ ਗਿਣਤੀ ਲੰਮੀ ਵੀ ਹੋ ਸਕਦੀ ਹੈ, ਕਿਉਂਕਿ Sunny Malton ਤੇ ਸਿੱਧੂ ਮੂਸੇਵਾਲਾ ਕਾਫੀ ਸਮੇਂ ਤੋਂ ਜੁੜੇ ਹੋਏ ਨੇ। ਉਹਨਾਂ ਨੇ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਕਾਫੀ ਇਕੱਠਿਆਂ ਨੇ ਕੰਮ ਕੀਤਾ, ਕਿਉਂਕਿ Sunny Malton ਤੇ ਸਿੱਧੂ ਮੂਸੇਵਾਲਾ ਦੀ ਯਾਰੀ ਕਹਿ ਦਈਏ ਵੀ ਫੱਟੀ 'ਚ ਗੱਡੇ ਕਿੱਲ ਵਰਗੀ ਯਾਰੀ ਸੀ, ਤਾਂ ਪੱਕੀ ਯਾਰੀ ਸੀ। ਸਿੱਧੂ ਮੂਸੇਵਾਲਾ ਅਕਸਰ ਆਪਣੇ ਦਿਲ ਦੀਆਂ ਗੱਲਾਂ Sunny Malton ਦੇ ਨਾਲ ਕਰ ਰਹਿੰਦਾ ਸੀ, ਕਿਉਂਕਿ ਦੇਖੋ ਸਿੱਧੂ ਮੂਸੇਵਾਲਾ ਦਾ ਦਿਲ ਵੀ ਕਿੱਡਾ ਵੱਡਾ ਸੀ। Sunny Malton ਦੇ ਨਾਲ ਉਹਨਾਂ ਦਾ ਕਾਫੀ ਵਾਦ ਵਿਵਾਦ ਵੀ ਹੋਇਆ, ਪਰ ਉਸ ਦੇ ਬਾਵਜੂਦ ਵੀ ਸਿੱਧੂ ਮੂਸੇਵਾਲਾ ਨੇ ਵੱਡਾ ਦਿਲ ਦਿਖਾਉਂਦਿਆਂ Sunny Malton ਦੇ ਨਾਲ ਕਾਫੀ ਕੰਮ ਕੀਤਾ, ਗਾਣੇ ਕੀਤੇ। ਤਾਂ ਹੁਣ ਇਸ ਗੱਲ ਤੋਂ ਹੀ ਅੰਦਾਜ਼ਾ ਲਾ ਸਕਦੇ ਹਾਂ ਕਿ ਐਵੇਂ ਥੋੜ੍ਹੀ ਲੋਕੀ ਕਹਿੰਦੇ ਆ ਕਿ ਸਿੱਧੂ ਮੂਸੇਵਾਲਾ ਦਿਲ ਦਾ ਨਹੀਂ ਮਾੜਾ।
ਜਿਸ ਤਰੀਕੇ ਦੇ ਨਾਲ ਸੰਦੀਪ ਹੁਣੇ ਗਾਣਾ ਆ ਰਿਹਾ, ਕਿਉਂਕਿ ਜਦੋਂ SYL ਗਾਣਾ ਰਿਲੀਜ਼ ਹੋਇਆ ਸੀ ਜਾਂ ਉਸ ਤੋਂ ਬਾਅਦ ਵੀ ਕਈ ਗਾਣੇ ਹੋਏ, ਆਪਾਂ ਦੇਖਿਆ ਕਿ 5-5 6-6 ਲੱਖ ਲੋਕੀ ਗਾਣੇ ਨੂੰ ਲਾਈਵ ਦੇਖਦੇ ਨੇ ਔਰ ਕੁਝ ਘੰਟਿਆਂ ਦੇ ਅੰਦਰ ਅੰਦਰ ਹੀ ਉਹ ਗਾਣਾ 10 ਤੋਂ 15 ਮਿਲੀਅਨ ਦੇ ਪਾਰ ਚਲਿਆ ਜਾਂਦਾ ਹੈ। ਸ਼ਾਇਦ ਹੀ ਕੋਈ ਅਜਿਹਾ ਕਲਾਕਾਰ ਹੋਏਗਾ ਜਿਸ ਦੇ ਨਾਮ ਇੰਨੇ ਵੱਡੇ ਰਿਕਾਰਡ ਬੋਲਦੇ ਨੇ।
ਤਾਂ ਅਸੀਂ ਬਹੁਤ ਵਾਰ ਦੇਖਿਆ ਫੈਨਸ ਦੇ ਵੱਲੋਂ ਮੂਸੇਵਾਲਾ ਦੇ ਗਾਣਿਆਂ ਨੂੰ, ਮੂਸੇਵਾਲਾ ਦੇ ਨਾਲ ਜੁੜੀ ਹੋਈ ਹਰ ਇੱਕ ਚੀਜ਼ ਨੂੰ ਬਹੁਤ ਪਿਆਰ ਦਿੱਤਾ ਜਾਂਦਾ ਹੈ ਔਰ ਇਸੇ ਤਰੀਕੇ ਦੇ ਨਾਲ ਜਦੋਂ ਪੋਸਟ ਪਾਉਂਦੇ ਨੇ, ਕਿਉਂਕਿ ਸੱਚਮੁੱਚ ਸੰਦੀਪ, ਇਹ ਵੈਸੇ ਬਹੁਤ ਹੈਰਾਨੀ ਵਾਲੀ ਗੱਲ ਹੈ, ਜੋ ਪਿਛਲਾ ਗਾਣਾ ਆਇਆ ਸੀ ਉਸ ਨੂੰ ਕਿਸੇ ਪ੍ਰਮੋਸ਼ਨ ਦੀ ਵੀ ਲੋੜ ਨਹੀਂ ਸੀ, ਪੋਸਟਰ ਵੀ ਨਹੀਂ ਸੀ, ਸਿੱਧਾ ਗਾਣਾ ਪਾਇਆ ਗਿਆ ਔਰ ਬਹੁਤ ਸਾਰੇ ਲੋਕਾਂ ਦੇ ਵੱਲੋਂ ਉਸ ਗਾਣੇ ਨੂੰ ਸੁਣਿਆ ਗਿਆ ਔਰ ਪਿਆਰ ਦਿੱਤਾ ਗਿਆ। ਤੇ ਹੁਣ ਤਾਂ ਇਹ ਅੱਜ ਜੇ ਗੱਲ ਕਰ ਲਈਏ ਤਾਂ 3 ਦਿਨ ਪਹਿਲਾਂ ਹੀ ਇੱਕ ਪੋਸਟਰ ਰਿਲੀਜ਼ ਕਰ ਦਿੱਤਾ ਗਿਆ। ਤਾਂ ਇਹ ਦੇਖਣਾ ਜ਼ਰੂਰ ਹੋਏਗਾ ਕਿ ਜਦੋਂ ਇਹ ਗਾਣਾ ਆਉਂਦਾ ਹੈ, ਫੈਨਸ ਦੇ ਵੱਲੋਂ ਕਿੰਨਾ ਕੁ ਪਿਆਰ ਦਿੱਤਾ ਜਾਂਦਾ ਹੈ ਜਾਂ ਇਸ ਵਾਰ ਮੂਸੇਵਾਲਾ ਦੇ ਵੱਲੋਂ ਇਸ ਗਾਣੇ ਦੇ ਵਿੱਚ ਕੀ ਅਜਿਹੀ ਗੱਲ ਕਹੀ ਜਾਂਦੀ ਹੈ ਜਾਂ ਉਹਨਾਂ ਦੇ ਗਾਣੇ ਦੇ ਵਿੱਚ ਕਿੰਨੇ ਕੁ ਬੋਲ ਨੇ ਜਾਂ ਕਿਸ ਮੁੱਦੇ ਦੇ ਉੱਤੇ ਇਹ ਗਾਣਾ ਹੈ, ਕਿਉਂਕਿ ਅਸੀਂ ਦੇਖਿਆ ਉਹਨਾਂ ਨੇ ਬਹੁਤ ਸਾਰੇ ਗਾਣਿਆਂ ਦੇ ਵਿੱਚ ਬਹੁਤ ਸਾਰੇ ਮੁੱਦੇ ਵੀ ਚੱਕੇ, ਚਾਹੇ SYL ਦਾ ਮੁੱਦਾ ਹੋਵੇ, ਬੰਦੀ ਸਿੰਘਾਂ ਦਾ ਮੁੱਦਾ ਹੋਵੇ, ਹੈ ਨਾ, ਔਰ ਬਹੁਤ ਸਾਰੇ ਉਹਨਾਂ ਦੇ ਵੱਲੋਂ ਆਪਣੇ ਗਾਣਿਆਂ ਦੇ ਵਿੱਚ ਕਰੰਟ ਜੋ ਟੌਪਿਕ ਪੰਜਾਬ ਦੇ ਹੌਟ ਟੌਪਿਕ ਚੱਲ ਰਹੇ ਨੇ ਤਾਂ ਉਹ ਚੁੱਕੇ ਗਏ। ਤਾਂ ਹੁਣ ਇਹ ਦੇਖਣਾ ਹੋਏਗਾ ਕਿ ਇਹ ਗਾਣਾ ਕਿਸ ਚੀਜ਼ ਉੱਤੇ ਹੁੰਦਾ ਹੈ। ਲੰਬੇ ਸਮੇਂ ਤੋਂ ਫੈਨਸ ਇੰਤਜ਼ਾਰ ਕਰਦੇ ਨੇ, ਜਿੱਥੇ ਫੈਨਸ ਨੂੰ ਐਤਵਾਰ ਦਾ ਇੰਤਜ਼ਾਰ ਹੁੰਦਾ ਕਿ ਅਸੀਂ ਐਤਵਾਰ ਮੂਸੇਵਾਲਾ ਦੀ ਹਵੇਲੀ ਜਾਵਾਂਗੇ, ਮਾਪਿਆਂ ਨੂੰ ਮਿਲਾਂਗੇ, ਉੱਥੇ ਫੈਨਸ ਨੂੰ ਉਨੀ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਹੁੰਦਾ ਮੂਸੇਵਾਲਾ ਦੇ ਨਵੇਂ ਗਾਣੇ ਦਾ ਜਾਂ ਉਸ ਨਾਲ ਜੁੜੀ ਹੋਈ ਨਵੀਂ ਜਾਣਕਾਰੀ ਦਾ।
ਕਿਉਂਕਿ ਸਿੱਧੂ ਮੂਸੇਵਾਲਾ ਪੰਜਾਬ ਦਾ ਉਹ ਗੱਭਰੂ ਆ ਜਿਸ ਨੇ ਹਮੇਸ਼ਾ ਅਣਖੀ ਯੋਧਿਆਂ, ਸੂਰਬੀਰਾਂ ਦੀ ਗੱਲ ਕਰੀ ਹੈ। ਜੇ ਸਿੱਧੂ ਮੂਸੇਵਾਲਾ ਦੇ ਗਾਣੇ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਉਹ ਕਹਿੰਦਾ ਕਿ ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜੇ ਰਾਂਝੇ ਜੰਮਦੇ ਨਹੀਂ। ਤਾਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਹਾਂ ਕਿ ਜਿਹੜੇ ਸਿੱਧੂ ਦੇ ਆਈਡਲ ਨੇ ਜਾਂ ਜਿਹੜੇ ਸਿੱਧੂ ਦੇ ਕਿਰਦਾਰ ਸਿਰਜੇ ਹੋਏ ਨੇ ਜਾਂ ਜਿਨ੍ਹਾਂ ਨੂੰ ਸਿੱਧੂ ਲਾਈਕ ਕਰਦਾ ਸੀ, ਤਾਂ ਉਹ ਕਿਹੜੇ ਕਿਰਦਾਰਾਂ ਦੀ ਗੱਲ ਕਰਦਾ ਸੀ, ਕਿਉਂਕਿ ਉਹ ਗੀਤਾਂ ਦੇ ਰਾਹੀਂ ਕਹਿ ਗਿਆ ਕਿ ਉਸਦੇ ਜਿਹੜੇ ਕਿਰਦਾਰ ਨੇ ਉਹ ਕੋਈ ਮਿਰਜੇ ਰਾਂਝੇ ਨਹੀਂ, ਉਸਦੇ ਜਿਹੜੇ ਕਿਰਦਾਰ ਨੇ ਉਹ ਸੂਰਬੀਰ ਯੋਧਿਆਂ ਤੋਂ ਪ੍ਰੇਰਿਤ ਹੈ। ਇਸ ਕਰਕੇ ਉਸਦੀ ਜੇ ਵਾਰ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਵੀ ਵੱਡੀਆਂ ਗੱਲਾਂ ਕਹੀਆਂ ਹੋਈਆਂ ਸੀ ਤੇ ਉਸ ਤੋਂ ਬਾਅਦ ਜਿਹੜਾ ਲਾਸਟ ਦੇ ਵਿੱਚ ਡ੍ਰਿਪ ਹੀ ਰਿਲੀਜ਼ ਹੋਇਆ ਤਾਂ ਇਸ ਦੇ ਵਿੱਚ ਵੀ ਸਿੱਧੂ ਮੂਸੇਵਾਲਾ ਨੇ ਦੁਨੀਆ ਹਿਲਾਉਣ ਵਾਲੀਆਂ ਗੱਲਾਂ ਕੀਤੀਆਂ ਸੀ, ਕਿਉਂਕਿ ਸਿੱਧੂ ਮੂਸੇਵਾਲਾ ਦੇ ਜਿਹੜੇ ਬੋਲ ਨੇ ਉਹ ਬੰਦੂਕ ਦੇ ਵਿੱਚੋਂ ਨਿਕਲੀ ਗੋਲੀ ਦਾ ਕੰਮ ਕਰਦੇ ਨੇ, ਫੈਨਸ ਦੇ ਸਿੱਧਾ ਠਾਹ ਕਰਕੇ ਵੱਜਦੇ ਨੇ। ਕਿਉਂਕਿ ਸਿੱਧੂ ਮੂਸੇਵਾਲਾ ਜੋ ਲਿਖਦਾ ਏ, ਕਹਿੰਦੇ ਉਹਦੇ ਪਿਤਾ ਜੀ ਦੱਸਦੇ ਨੇ ਕਿ ਸਿੱਧੂ ਮੂਸੇਵਾਲਾ ਨੂੰ ਗੀਤ ਲਿਖਣ ਦੇ ਲਈ ਕੋਈ ਕਾਪੀ ਕਲਮ ਦਵਾਤ ਦੀ ਲੋੜ ਨਹੀਂ ਹੁੰਦੀ ਸੀ, ਉਹ ਫੋਨ ਤੇ ਹੀ ਗਾਣਾ ਲਿਖ ਦਿੰਦਾ ਸੀ, ਬਣਾ ਦਿੰਦਾ ਸੀ। ਤਾਂ ਹੁਣ ਉਮੀਦ ਕੀਤੀ ਜਾ ਰਹੀ ਹੈ ਕਿ ਜੇ ਇਹ ਵੀ ਗੀਤ ਹੈ, ਕਿਉਂਕਿ ਅਕਸਰ ਜਿਹੜੇ ਸਿੱਧੂ ਮੂਸੇਵਾਲਾ ਦੇ ਕੁਝ ਸਮੇਂ ਦੇ ਵਿੱਚ ਗਾਣੇ ਰਿਲੀਜ਼ ਹੋਏ ਨੇ ਉਹ ਗਾਣੇ ਪਹਿਲਾਂ ਲੀਕ ਹੋ ਚੁੱਕੇ ਸੀ, ਜਿਸ ਦੇ ਕਾਰਨ ਫੈਨਸ ਦੇ ਵੱਲੋਂ ਕਿਤੇ ਨਾ ਕਿਤੇ ਇਸ ਗੱਲ ਦੀ ਨਾਰਾਜ਼ਗੀ ਸੀ ਕਿ ਉਹ ਗਾਣੇ ਉਹਨਾਂ ਨੇ ਪਹਿਲਾਂ ਸੁਣੇ ਹੋਏ ਨੇ। ਤਾਂ ਪਰ ਉਮੀਦ ਕਰ ਸਕਦੇ ਹਾਂ, ਇਸ ਵਾਰ ਵੱਡੀ ਉਮੀਦ ਹੈ ਕਿ ਇਹ ਗਾਣਾ ਸਿੱਧੂ ਮੂਸੇਵਾਲੇ ਦੇ ਫੈਨਸ ਲਈ ਬਿਲਕੁਲ ਫਰੈਸ਼, ਨਵਾਂ, ਤਾਜ਼ਾ ਹੋਵੇਗਾ ਤੇ ਸਿੱਧੂ ਮੂਸੇਵਾਲੇ ਦੇ ਫੈਨ ਇਸ ਗੀਤ ਨੂੰ ਸੁਣ ਕੇ ਅੱਛ ਅੱਛ ਕਰ ਉੱਠਣਗੇ। ਤਾਂ ਉਮੀਦ ਕੀਤੀ ਜਾ ਰਹੀ ਹੈ ਕਿ ਖਿੱਚ ਲਓ ਤਿਆਰੀਆਂ ਫਿਰ 10 ਤਰੀਕ ਦੀਆਂ, ਜਦੋਂ ਸਿੱਧੂ ਮੂਸੇਵਾਲਾ ਟਿੱਬਿਆਂ ਦਾ ਪੁੱਤ, ਮਾਨਸੇ ਦਾ ਗੱਭਰੂ, ਪੰਜਾਬ ਦੀ ਸ਼ਾਨ ਸਿੱਧੂ ਮੂਸੇਵਾਲਾ ਬਰੈਂਪਟਨ ਦੀ ਧਰਤੀ ਦੇ ਨਾਲ Sunny Malton ਜੋ ਜੁੜਿਆ ਹੋਇਆ ਉਸ ਗੱਭਰੂ ਦੇ ਨਾਲ ਇੱਕ ਖਾਸ ਗੀਤ ਲੈ ਕੇ ਆ ਰਿਹਾ, ਕਿਉਂਕਿ ਸਿੱਧੂ ਮੂਸੇਵਾਲੇ ਦੇ ਜਿਹੜੇ ਫੈਨਸ ਨੇ ਉਹ ਵੇਟ ਕਰਦੇ ਰਹਿੰਦੇ ਨੇ, ਸਿੱਧੂ ਮੂਸੇਵਾਲਾ ਦੇ YouTube channel ਤੇ ਵੀ ਗੇੜੇ ਮਾਰਦੇ ਰਹਿੰਦੇ ਨੇ ਵੀ ਕਿਆ ਪਤਾ ਕੋਈ ਨਵੀਂ ਅਪਡੇਟ ਸਾਨੂੰ ਮਿਲ ਜੇ। ਤਾਂ ਹੁਣ ਸਿੱਧੂ ਮੂਸੇਵਾਲਾ ਦੇ ਜਿਹੜੇ ਫੈਨਸ ਨੇ ਉਹਨਾਂ ਦਾ ਇੰਤਜ਼ਾਰ ਖਤਮ ਹੋ ਚੁੱਕਿਆ, ਇੰਤਜ਼ਾਰ ਦੀਆਂ ਘੜੀਆਂ ਬਿਲਕੁਲ ਖਤਮ ਹੋ ਚੁੱਕੀਆਂ ਨੇ। ਪੋਸਟਰ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਸਿੱਧੂ ਮੂਸੇਵਾਲਾ ਦੇ ਜਿਹੜੇ ਮੂੰਹ ਤੇ ਚੁੱਪ ਦਾ ਨਿਸ਼ਾਨ ਹੈ, ਉਹ ਵੀ ਬੜਾ ਕੁਝ ਬਿਆਨ ਕਰਦਾ। ਤਾਂ ਉਧਰੋਂ Sunny Malton ਵੀ ਨੇ, ਉਹ ਵੀ ਕਮਾਲ ਹੀ ਕਰਦੇ ਨੇ, ਕਿਉਂਕਿ ਉਹ ਰੈਪ ਦੇ ਵਿੱਚ ਐਸੀਆਂ ਐਸੀਆਂ ਗੱਲਾਂ ਕਰ ਦਿੰਦੇ ਨੇ, ਐਸੇ ਐਸੇ ਬੋਲ ਲਿਖ ਦਿੰਦੇ ਨੇ ਜਿਹੜੇ ਬੜੇ ਬਾਕਮਾਲ ਹੁੰਦੇ ਨੇ। ਅੰਬਰਾਂ ਦੇ ਵਿੱਚੋਂ ਅੰਬਰਾਂ ਦੀ ਹਿੱਕ ਚੀਰਨ ਵਾਲੀ ਗੱਲ ਜਿਹੜੀ ਹੁੰਦੀ ਆ, ਉਹਨਾਂ ਦੇ ਕਲਮ ਦੇ ਵਿੱਚ ਹੁੰਦੀ ਹੈ। ਸਿੱਧੂ ਮੂਸੇਵਾਲਾ ਨੇ ਐਸੀਆਂ ਐਸੀਆਂ ਗੱਲਾਂ ਲਿਖ ਦਿੱਤੀਆਂ, ਉਹ ਵੱਡੀਆਂ ਗੱਲਾਂ ਬਾਤਾਂ ਹੋ ਨਿਬੜੀਆਂ। ਤਾਂ ਹੁਣ ਫੈਨਸ ਖਿੱਚ ਲਓ ਤਿਆਰੀਆਂ। ਸਿੱਧੂ ਮੂਸੇਵਾਲੇ ਦੇ ਜਿਹੜੇ ਫੈਨਸ ਨੇ, ਜਿਹੜੇ ਕੱਟੜ ਫੈਨਸ ਨੇ, ਕਿਉਂਕਿ ਸਿੱਧੂ ਮੂਸੇਵਾਲਾ ਨੇ ਉਹ ਅਕਸਰ ਕਹਿੰਦੇ ਸੀ ਕਿ ਉਹਨਾਂ ਨੇ ਫੈਨਸ ਨਹੀਂ ਕਮਾਏ, ਉਹਨਾਂ ਨੇ ਭਰਾ ਕਮਾਏ ਨੇ। ਤਾਂ ਜਿਹੜੇ ਸਿੱਧੂ ਮੂਸੇਵਾਲੇ ਦੇ ਭਰਾ ਨੇ, ਜਿਹੜੇ ਉਸ ਨੂੰ ਆਪਣਾ ਬਾਈ ਮੰਨਦੇ ਨੇ, ਸਾਡੇ ਬਠਿੰਡੇ ਦੇ ਵਿੱਚ ਜਿਨ੍ਹਾਂ ਨੂੰ ਬਾਈ ਕਿਹਾ ਜਾਂਦਾ, ਤਾਂ ਉਹ ਬਾਈ ਖਿੱਚ ਲਓ ਤਿਆਰੀਆਂ ਸਾਰੀ, ਕਿਉਂਕਿ ਸਿੱਧੂ ਮੂਸੇਵਾਲਾ ਇੱਕ ਵਾਰ ਫਿਰ ਆ ਰਿਹਾ ਤੁਹਾਡੇ ਦਿਲਾਂ ਦੇ ਵਿੱਚ ਦਸਤਕ ਦੇਣ। ਬਹੁਤ ਵੇਟ ਕਰ ਲਈ ਤੁਸੀਂ, ਕਿਉਂਕਿ ਉਹ ਮਹੀਨਾ ਬੜਾ ਔਖਾ ਗੁਜ਼ਰਦਾ ਜਦੋਂ ਸਿੱਧੂ ਮੂਸੇਵਾਲੇ ਦਾ ਕੋਈ ਨਵਾਂ ਗਾਣਾ ਗੱਡੀ ਦੇ ਵਿੱਚ ਸੁਣਨ ਨੂੰ ਨਹੀਂ ਮਿਲਦਾ। ਤਾਂ ਹੁਣ ਗੱਡੀਆਂ ਦੇ ਵਿੱਚ ਹਰ ਪਾਸੇ ਖੜਕੇਗਾ ਸਿੱਧੂ ਮੂਸੇਵਾਲਾ।